ਨਾ ਤੁਸੀਂ ਫੋਨ ਉਠਾਉਂਦੇ ਹੋ, ਨਾ ਤੁਸੀਂ ਕ- ਸੰਪਰਕ ਦੇ ਵਿੱਚ ਹੋ। ਗੌਰਮੈਂਟ ਸਾਰੀ ਲੱਗੀ ਆ, ਆਪਾਂ ਕਿੱਥੇ ਰਹਿੰਦੇ?
ਸਰ
ਆਪਾਂ ਰਹਿੰਦੇ ਕਿੱਥੇ ਦੱਸੋ? ਸਰ ਜੀ, ਤੁਹਾਨੂੰ ਪਤਾ ਨਹੀਂ ਹੜ੍ਹ ਆਇਆ, ਲੋਕਾਂ ਦੀ ਮਦਦ ਕਰਨ ਦਾ ਟਾਈਮ, ਆਪਾਂ ਘਰੇ ਸੁੱਤੇ ਆ ਯਾਰ। ਹੁਣੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਾ ਤੁਹਾਡਾ, ਦੋ ਮਿੰਟ ਨਹੀਂ ਲੱਗਣੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਮਿਸ ਕਰ ਦੇਣਾ। ਆ ਕੱਲਾ ਤੁਹਾਨੂੰ ਆ ਜਿਹੜਾ ਆਹ ਸੱਕੀ ਨਾਲਾ ਸੀ, ਇਹ ਕਲੀਨ ਕਰਨ ਲਈ ਕਿਹਾ ਸੀ, ਇੱਕ ਹੀ ਡਿਊਟੀ ਲਾਈ ਤੁਹਾਡੇ ਕੋਲ, ਉਹ ਨਹੀਂ ਹੋਈ। ਸਰ, ਕੰਮ ਕਰਨਾ ਹੈ। ਹਾਂ, ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਸਾਡੇ ਨਾਲ ਰਹਿਣਾ। ਹਾਂ, ਔਰ ਉਹ ਵੇਖੋ ਡੱਕੇ, ਇਹ ਤਾਂ ਨਿਕਲੇ, ਸਾਰਾ ਪਾਣੀ ਨਿਕਲ ਜਾਣਾ ਇੱਥੋਂ।
ਸਰ, ਉਹ ਡੱਕੇ ਨਿਕਲ ਜਾਂਦੀ ਡੱਕਾ ਸਾਰੇ ਜੀ ਆ ਪਾਣੀ ਸਾਰਾ ਨਿਕਲ ਜਾਣਾ ਜੀ। ਇਹਨਾਂ ਡੱਕਾ ਆਹ ਡੱਕੇ ਕਢਾ ਦਿਓ ਮਸ਼ੀਨ ਨਾਲ।
ਮਸ਼ੀਨ ਮਸ਼ੀਨ ਪਿੱਛੇ ਲੱਗੀ
ਉਹ ਡੰਗਰ ਇੱਕ ਗਾਈ ਆ
ਕਿੱਥੇ ਮਸ਼ੀਨ ਲੱਗੀ ਆ?
ਇਸਲਾਮ।
ਮਰੀ ਆ ਉੱਥੇ, ਆਹ ਮੱਝ ਹੈ ਜੀ, ਉਹ ਮੱਝ ਨੇ ਅਗਲੇ ਬੰਨੇ ਸਾਰਾ
ਉਹਨੂੰ ਮਸ਼ੀਨ ਨੂੰ ਸੱਦੋ ਹੁਣੇ, ਸੱਦੋ ਇੱਥੇ ਮਸ਼ੀਨ ਨੂੰ, ਮੇਰੇ ਸਾਹਮਣੇ ਸੱਦੋ ਹੁਣੇ। ਹਾਂ, ਹੁਣੇ ਸੱਦੋ ਸਰ ਜੀ।
Yes sir. ਤਿੰਨ ਮਸ਼ੀਨਾਂ ਨੇ। ਹਾਂਜੀ ਸਰ, ਇੱਕ ਪਿੱਛੇ ਲੱਗੀ ਸਰ, ਇੱਕ ਥੱਲੇ ਭੇਜਤੀ ਸਰ ਲੋਕ।
ਸੰਦੀਪ ਆਓ, ਇਹਨੂੰ ਖਾਲੀ ਕਰੀਏ ਇੱਥੋਂ। ਦੇਖੋ, ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ।
ਦੋ ਢਾਈ ਸੌ ਬੇਜ਼ਬਾਨੇ ਜਾਨਵਰ ਹੈ ਜੀ।
ਚੰਗੇ ਬੰਦੇ ਹੋ ਤੁਸੀਂ। ਹਾਂ, ਦੇਖੋ, ਜੇ ਅੱਜ ਤੋਂ ਬਾਅਦ ਡਿਊਟੀ ਤੋਂ ਕੁਤਾਹੀ ਕੀਤੀ, ਮੁੱਖ ਮੰਤਰੀ ਨੂੰ ਲਿਖ ਕੇ ਭੇਜੂਗਾ। ਸਮਝੇ ਕਿ ਨਹੀਂ ਗੱਲ? ਇਹ ਮੇਰੀ ਨੋਟ ਕਰ ਲਓ ਗੱਲ। ਡਿਊਟੀ is duty, duty ਕਰਨੀ ਆਪਾਂ। ਆ ਲੋਕ ਦੇਖੋ ਕਿੰਨੇ ਵਿਚਾਰੇ ਔਖੇ ਹੁੰਦੇ ਆ, ਆਪਾਂ ਘਰੀ ਬੈਠੇ ਯਾਰ।